ਜੁੜਾਨਦੀ ਹਲਕਾ ਸੈਂਟਰਲ ਸਥਾਣਾ ਡਿਵੀਜ਼ਨ ਨੰਬਰ 2 ਦੇ ਬਾਹਰ ਐਸਪੀ ਦੇ ਮੁੱਖ ਦਫਤਰ ਨੂੰ ਕਾਂਗਰਸੀਆਂ ਵੱਲੋਂ ਘੇਰਿਆ ਗਿਆ ਦੱਸਦੇ ਕਿ ਚਿੱਟੀ ਚਾਨਣੀ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਮੌਕੇ ਗੱਲਬਾਤਕਾਰ ਤੇ ਆਪ ਦਾ ਡਿਪਟੀ ਮੇਅਰ ਸ਼ਾਮ ਸੁੰਦਰ ਭਲੋਤਰਾ ਤੇ ਸੀਨੀਅਰ ਕਾਂਗਰਸੀ ਆਕੂ ਲੱਕੀ ਗੱਪੋਰ ਨੇ ਦੱਸਿਆ ਕਿ ਪ੍ਰਦਰਸ਼ਨ ਦਾ ਮੁੱਖ ਮਕਸਦ ਲੈਂਡ ਆਰਡਰ ਦੀ ਸਥਿਤੀ ਦਾ ਖਰਾਬ ਹੋਣਾ ਹੈ ਉਹਨਾਂ ਕਹਿੰਦੇ ਕਿ ਚਿੱਟੀ ਚਾਨਣੀ ਲਗਾ ਕੇ ਉਹਨਾਂ ਪ੍ਰਸ਼ਾਸਨ ਦੇ ਖਿਲਾਫ ਇਹ ਸਿਆਪਾ ਕੀਤਾ ਹੈ ਉਹਨਾਂ ਕਹੇ ਕਿ ਜਿੱਥੇ ਪ੍ਰਸ਼ਾਸਨ ਨੂੰ ਲੋਕਾਂ ਦੀ ਰੱਖਿਆ ਕਰਨੀ ਚਾਹੀਦੀ ਹੈ ਉੱਥੇ ਹੀ ਲੋਕ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰ ਰਹੇ ਨੇ ਵਿਧਾਨ ਸਭਾ ਦੇ ਸ਼੍ਰਿੰਦਰ ਸੋਨੀ ਦੀ ਰਿਪੋਰਟ ਨੇ ਦੇ ਪ੍ਰਦਰਸ਼ਨੀ ਰੋਸ ਧਰਨਾ ਕਿ ਜਦੋਂ ਰੋਸ ਧਰਨਾ ਜਾੜਾ ਜੀ ਦੀ ਆਮ ਆਰੀ ਪਾਰਟੀ ਜੀ ਦੀ ਸਰਕਾਰ ਬਣੀ ਹੈ ਤੁਸੀਂ ਦੇਖਦੇ ਹੋ ਬਈ 22 ਸਾਲ ਹੋ ਗਏ ਲਗਾਤਾਰ ਪਲਕ ਪੋਣੇ 3 ਸਾਲ ਹੋ ਗਏ ਲੋਕਾਂ ਨੇ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਬਣਾਈ ਲੋਕਾਂ ਨੇ ਇਦਾਂ ਦੇ ਵਾਅਦੇ ਕੀਤੇ ਵੀ ਹੱਥ ਤੇ ਥਰਾਂ ਜਮਾਤੀ ਵੀ ਇੱਕ ਦਿਨ ਚ ਇਦਾਂ ਸਭ ਕੁਝ ਕਰ ਦਿਆਂਗੇ ਅੱਜ ਸਾਨੂੰ ਬਾਹਰ ਚਿੱਟੀ ਚਾਂਦੀ ਲਾਣੀ ਪਈ ਐ ਚਿੱਟੀ ਚਾਂਦੀ ਆ ਤੁਸੀਂ ਸਮਝੋ ਮਤਲਬ ਕੀ ਹੁੰਦਾ ਚਿੱਟੀ ਚਾਂਦੀ ਮਤਲਬ ਜਿੱਥੇ ਸ਼ੋਗ ਹੁੰਦਾ ਉੱਥੇ ਕੀਤਾ ਜਾਂਦਾ ਇਹ ਅੱਜ ਅਸੀਂ ਉਸ ਵਾਰੇ ਸ਼ੋਗ ਕਰਦੇ ਮੈਂ ਕਿ ਜਿਨਾ ਸਾਡੇ ਪੰਜਾਬ ਦੇ ਬਹੁਤ ਬੁਰਾ ਹਾਲ ਐ ਨਾਂ ਆਡਰ ਦੇਖੋ ਰੋਜ਼ ਕਤਲ ਆ ਕੋਈ ਕਈ ਕਤਲ ਹੋ ਰਹੇ ਪੇਪਰ ਤੇ ਰੋਜ਼ ਦੇਖਦੇ ਹੋ ਕਿੰਨੇ ਰੋਜ਼ ਕਤਲ ਹੋ ਰਹੇ ਕਿੰਨੀ ਲੁੱਟ ਘੋੜੀਆਂ ਉਹ ਕਿੰਨੇ ਇਹਨਾਂ ਲੋਕਾਂ ਦੀ ਜਾਤੀ ਕਰਦੇ ਪਏ ਔਰ ਕੱਲ ਦੇ ਕਿ ਨਵਾਂ ਕਿੱਛ ਨਵਾਂ ਜਵਦੀ ਪੇਪਰ ਜੀ ਲਗਾ ਪੰਜਾਬ ਨਗਰ ਲੀਆਂ ਵੇਕ ਨਵਾਂ ਤੋਬਾ ਤੇਰੀ ਤਰ ਗੱਲ ਲੋਕਾਂ ਸੇ ਵੀ ਜਿਹਨਾਂ ਨੇ ਟੀਆਰ ਸੌਨ ਅਪਲਾਈ ਚੰਦੀ ਹੈ ਉਹਦੇ ਬਦਸਲ ਬਿਲਡਿੰਗ ਬਣਾ ਦੀ ਬਲੋਡ ਬਣੀ ਜਿਹੜੀ ਬਿਲਡਿੰਗ 40 ਸਾਲ ਪੁਰਾਣੀ ਬਣੀ ਹੈ ਉਹਦੀ ਵੀ ਰਿਪੋਰਟ ਕਰਾਂ ਦੀ ਲੋੜ ਹੈ ਇਹ ਸਭ ਨਵਾਂ ਤੋਂ ਨਵਾਂ ਲੋਕਾਂ ਨੂੰ ਘਬਰਾ ਲੋਕਾਂ ਨੂੰ ਮਾਰ ਮੱਧਾ ਲੋਕਾਂ ਦੀ ਗਿੱਤੀ ਕੁੱਟਣ ਦਾ ਕੰਮ ਹੈ ਵੀ ਗਿੱਤੀ ਕੁੱਟਦੀ ਲੋਕੀ ਮਰ ਜਾਂ ਪਰ ਲੋਕੀ ਆਉਣ ਵਾਲੇ ਇਲੈਕਸ਼ਨ ਦੇ ਅੰਦਰ ਨੂੰ ਵੋਟ ਟੋੜ ਜਵਾਬ ਦੇਣਗੇ ਮੈਂ ਸਮਝਾ ਲੋਕੀ ਅਸਲ ਬਹੁਤ ਹੀ ਜ਼ਿਆਦਾ ਦੁਖੀ ਹੋਏ ਪਏ ਹਰ ਬੰਦਾ ਇਨਸਾਨ ਧੋਗੀ ਆ ਇਸ ਪਾਰਟੀ ਤੋਂ ਇਹ ਆਮ ਆਦਮੀ ਪਾਰਟੀ ਨਹੀਂ ਇਹ ਤਾਂ ਲੋਕਰੀ ਦਮ ਘੋਟੇ ਪਾਰਟੀ ਆ ਇਹਦੇ ਨੇ ਲੋਕਾਂ ਨੇ ਗਵਾ ਕੀਤਾ ਉਹ ਲੋਕਾਂ ਨੇ ਜਿਹੜੀ ਚੀਜ਼ ਦੋਸ਼ ਧਰਨੀ ਜਿਹੜੀ ਅੱਜ ਸਾਡੀ ਕਾਂਗਰਸ ਪਾਰਟੀ ਨੇ ਸਾਡੇ ਪੰਜਾਬ ਦੇ ਕਾਮੇਦਾਰੋ ਹੁਕਮ ਹੋਇਆ ਕਾਜੀ ਬਰਿੰਜੀ ਜੀ ਤਰਫ ਤੋਂ ਇਹ ਸਾਰੇ ਪੰਜਾਬ ਦੇ ਵਿਰੋਧ ਧਰਨੀ ਦਿੱਤੇ ਜਾ ਰਹੇ ਆ ਇਹ ਜੋਰ ਚੰਦੇ ਜਾਗੇ ਉਹ ਨਹੀਂ ਦੇ ਚੁੱਪ ਨਹੀਂ ਬੈਠਾਂਗੇ ਜਿੰਨੀ ਦੇ ਜਿੰਦੀ ਦੇ ਲੋਕਾਂ ਨੇ ਲੋਕਾਂ ਦੇ ਹੱਕਾਂ ਵਾਸਤੇ ਹਮੇਸ਼ਾ ਲੜਦੇ ਰਾਂਗੇ ਲੜਦੇ ਰਹਾਂਗੇ ਜਾਇ ਇੰਤਜ਼ਾਰ ਸਰ ਇੱਕ ਬਿੱਟੂ ਵੱਲੋਂ ਗਿਆ ਇਹ ਜਿੰਦਗੀ ਰਾਹੁਲ ਗਾਂਧੀ ਨੂੰ ਅੰਕਲ ਸ਼ਕਤੀ ਵਰਨੀ ਬੋਲੀਏ ਦੀ ਇਹ ਤਾਂ ਬਿੱਟੂ ਨੂੰ ਆਪ ਵੀ ਸੋਚਣੀ ਚਾਹੀਦਾ ਰਾਹੁਲ ਗਾਂਧੀ ਜਿਹਨੇ ਉਹ ਅੱਥ ਪੰਚਾਇਆ ਜਿਹਦੀ ਬਦੌਲਤ ਅੱਜ ਬੀਜੇਪੀ ਨੂੰ ਲੈ ਕੇ ਗਈ ਹੈ ਕੌਣ ਪੁੱਛਦਾ ਸੀ ਬਿੱਟੂ ਨੂੰ ਬਾਈ ਬਿੱਟੂ ਇਹ ਸਾਹਿਬ ਬੈਂਸ ਸਿੰਘ ਜੀ ਦੇ ਪੁੱਤਾਂ ਨੂੰ ਕਰਕੇ ਸਾਹਿਬ ਬੈਂਸ ਸਿੰਘ ਜੀ ਨੇ ਕੁਰਬਾਨੀ ਦਿੱਤੀ ਹੈ ਦੇਸ਼ਵਾਦੀ ਪੰਜਾਬ ਵਾਸਤੇ ਉਹਨਾਂ ਦੇ ਪੁੱਤਾਂ ਨੇ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਬਣਿਆ ਪੰਜਾਬ ਯੂਗ ਦਾ ਪ੍ਰਧਾਨ ਬਣਿਆ ਔਰ ਅੱਜ ਇਹ ਲੋਕਾਂwidehat ਦੀ ਜੀ ਹੰਦ ਜਿਹੜੇ ਆਪ ਹੀ ਇਦਾਂ ਦੇ ਕੰਮ ਕਰਦੇ ਆ ਨਾ ਮੁਤਾਬਕ ਉਹ ਮਨਚ ਭਾਵਨਾ ਤੇਰੀ ਜਿਹੜੀ ਭਾਵਨਾ ਤੇਰੀ ਉਦਾਰੇ ਕੰਮ ਕਰਦਾ ਨਹੀਂ ਲੱਗਦਾ ਜੀ ਜੀ ਬਿੱਟੂ ਜੀ ਨਾ ਜਾਂਦੇ ਜੇ ਭਾਜਪਾ ਨੂੰ ਨਾਲ ਲੈ ਕੇ ਜਾਂਦੀ ਤੇ ਅੱਜ ਕਿੱਥੇ ਹੁੰਦੇ ਬਿੱਟੂ ਜੀ ਜੇ ਕਾਂਗਰਸ ਤੇ ਜਿੰਦੇ ਉਹਨੂੰ ਹੋਰ ਵੱਡੀ ਪੱਦ ਪੱਦਾਂ ਮਿਲੀਆਂ ਹੁੰਦੀ ਸੀ ਜੇ ਜਰੂਰੀ ਜੋੜੀ ਉਹਨੂੰ ਮੈਂਬਰ ਪਾਰਲੀਮੈਂਟ ਤੇ ਬਣਾਉਂਦੀ ਕੋਈ ਹੋਰ ਹੀ ਉੱਚੀ ਉਹਦੀ ਪੱਦ ਮਿਲਦੀ ਸੀ ਕਾਂਗਰਸ ਪਾਰਟੀ ਇੱਕ ਬਹੁਤ ਵੱਡਾ ਸਮੁੰਦਰ ਹੈ ਅਤੇ ਹਰ ਬਾਰ ਬੰਦੇ ਦੀ ਐਮਐਸ ਦੇ ਜਮਲੀ ਉਹਦੀ ਲਿਆਕਤ ਦੇ ਸਾਹਮਣੇ ਉਹਦੀ ਸੇਵਾ ਦੇ ਸਾਹਮਣੇ ਉਹਨੂੰ ਵੀ ਮਿਲਣੀ ਸੀ ਲੱਗਦਾ ਜੀ ਹੁਣ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਕਿਤਨਾ ਕਿਤੇ ਤੁਹਾਡੀ ਜਿਹੜੀ ਅਲਾਈਐਂਸ ਦੇ ਨਾਲ ਜਿਹੜੀ ਸਰਕਾਰ ਕੇਂਦਰ ਦੇ ਵਿੱਚ ਚੱਲ ਰਹੀ ਆ ਪਰ ਦੂਸਰੇ ਪਾਸੇ ਪੰਜਾਬ ਚ ਲੱਗ ਨੀ ਲੈਨਸ ਨਾਲ ਸਾਡੀ ਕੋਈ ਸਰਕਾਰ ਸਾਡੀ ਪੰਜਾਬ ਵਿੱਚ ਕੋਈ ਸਰਕਾਰ ਲੈਣ ਦੀ ਚੱਲਦੀ ਨਹੀਂ ਨਾ ਹਰਿਆਣੇ ਚ ਹੋਈ ਨਾ ਪੰਜਾਬ ਚ ਹੋਈ ਨਾ ਹੀ ਹਮਾਚਲ ਕੀਤੀ ਹੈ ਨਹੀਂ ਕੇਂਦਰ ਜਿਹੜੇ ਹੈਗੇ ਉਹਨਾਂ ਨੂੰ ਪਤਾ ਕਿੰਨਾ ਲੇਕਿਨ ਪੰਜਾਬ ਦੇ ਵਿੱਚ ਅੱਜ ਇਹਨਾਂ ਨੇ ਮੂੰਹ ਤੋੜ ਜਵਾਬ ਦਿੰਦੇ ਪਰ ਅੱਧੀ ਚੱਕ ਕੇ ਨਾ ਪੂਰਾ ਜਵਾਬ ਦੇਵਾਂਗੇ ਆਉਣ ਵਾਲੇ 27 ਦੇ ਇਲੈਕਸ਼ਨ ਇਹਨਾਂ ਨੂੰ 0 ਪੁਰਾ 0 ਕਰ ਦਿਆਂਗੇ ਕੀ ਲੱਗਦਾ ਹੈ ਰੋਲ ਆਪਰੇਸ਼ਨ ਜਿਹੜਾ ਹੋ ਰਿਹਾ ਹੈ ਤਾਂ ਹੀ ਹੋਏਗਾ ਰੋਲ ਆਪਰੇਸ਼ਨ ਕਾਮਯਾਬ ਸਾਡੇ ਸਾਰੇ ਨੌਜਵਨ ਦੇ ਲੋ ਕਿੰਨੇ ਨੌਜਵਨ ਆਏ ਆ ਔਰ ਹਰ ਪੰਜਾਬ ਦੇ ਹਰ ਜ਼ਿਲ੍ਹੇ ਹਰ ਸ਼ਹਿਰ ਹਰ ਬਲਾਕ ਦੇ ਵਿੱਚ ਹੋ ਰਿਹਾ ਹੈ ਹਰ ਜਿਹੜੀਆਂ ਜ਼ਿਲ੍ਹਿਆਂ ਬਲਾਕਾਂ ਚ ਹੋਇਆ ਹੈ ਕਿ ਬਾੜਵਾਈ ਕਰਾਂਗੇ ਬੂਤਵਾਈ ਕਰਾਂਗੇ ਅਸੀਂ ਹਰ ਚੋਬੇ ਨੂੰ ਕਿਉਂ ਲਗਾਇਆ ਗਿਆ ਇਹ ਇਹ ਤੇ ਆਪਣੇ ਏਸੀਪੀ ਸਾਹਿਬ ਨੂੰ ਦੱਸਣਾ ਵੀ ਭਾਈ ਤੁਸੀਂ ਜਿਹੜਾ ਆਰਡਰ ਦਾ ਜਿਹੜਾ ਬਹੁਤ ਪਰਾਲਾ ਹੋ ਪਿਆ ਲੋਟੇ ਘਟੋਂਦੇ ਵੀ ਇਹ ਮਾਰ ਘਟਾਈ ਹੁੰਦੀ ਵੀ ਹੈ ਗੋਲੀਆਂ ਚੱਲਦੀਆਂ ਵੀ ਆ ਲੋਕ ਕਿਉਂਕਿ ਉੱਥੇ ਦੁਖੀ ਹੈ ਲੋਕ ਇਸ ਵਾਰ ਸੇ ਵੀ ਪੁਲਿਸ ਵਾਲਿਆਂ ਨੂੰ ਕਿਹਾ ਜਾਗੋ ਪਾਲਿਤ ਸਰਕਾਰਾਂ ਦੀ ਜਾਂਦੇ ਰਹੀਆਂ ਤੁਸੀਂ ਆਪਣੀ ਡਿਊਟੀ ਸਮਝ ਲਓ ਕੰ ਜਾਗੋ ਲੋਕਾਂ ਦੀ ਰੱਖਿਆ ਕਰੋ ਇਹ ਸ਼ਹਿਰੀ ਇਲਾਕਾ ਤਾਂ ਕਰਕੇ ਇੱਥੇ ਲਗਾਇਆ ਗਿਆ ਨਹੀਂ ਹਰ ਸ਼ਹਿਰ ਹਰ ਬਲਾਕ ਚ ਲਾਇਆ ਗਿਆ ਹਰ ਬਲਾਗ ਸਾਡਾ ਬਲਾਗ ਇਹਦਾ ਬੰਦਾ ਉਹ ਸਾਡੇ ਐਸਪੀ ਤੋਂ ਦੂਜਾ ਦੂਜਾ ਜਿੱਕਰ ਗੱਲ ਕਰੀਏ ਪੰਜਾਬ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਤਾ ਗਈ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਆਮ ਵਰਕਰ ਤੇ ਹਮਲਾ ਕੀਤਾ ਗਿਆ ਗੋਲੀਆਂ ਮਾਰ ਕੇ ਹੱਤਿਆ ਕੀਤੀ ਉਹਨਾਂ ਦੇ ਆਪਣੇ ਬੰਦੇ ਮੌਜੂਦ ਨਹੀਂ ਆਕੇ ਉਹਨਾਂ ਦੇ ਆਪਣੇ ਬੰਦਿਆਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਉਹਨੂੰ ਨਹੀਂ ਬਚਾ ਸਕਿਆ ਤੇ ਸਾਨੂੰ ਇਹਨੇ ਕੀ ਬਚਾਣਾ ਆਮ ਆਦਮੀ ਆਮ ਆਦਮੀ ਦਾ ਹੈ ਨਹੀਂ ਇਹਨਾਂ ਕੋਈ ਇਹਦੇ ਦੇ ਨਾਮ ਤੇ ਆਮ ਆਦਮੀ ਆ ਠੀਕ ਹੈ ਲੱਗੇ ਕਿ ਅੱਜ ਕੀ ਵਜ੍ਹਾ ਜਰਸਨ ਥਾਣੇ ਦੇ ਬਾਅਦ ਹੋ ਗਈ। ਉਹ ਚਿੱਟੀ ਚਾਨੀ ਲਗਾ ਦੇ ਦਿੰਦੇ। ਦੇਖੋ ਇਹ ਪੰਜਾਬ ਸਰਕਾਰਾ ਪਿੱਟਾ ਸਿਆਪਾ ਕਰ ਰਹੇ ਆ ਜਿਹੜਾ ਰੋਜ ਪ੍ਰਦਰਸ਼ਨ ਆ। ਜਦੋਂ ਕੋਈ ਬੰਦਾ ਕਿਸੇ ਘਰ ਮਰ ਜਾਂਦਾ ਨਾ ਚਿੱਟੀ ਚਾਨੀ ਲਾਉਂਦੇ ਆ। ਇੱਧਰ ਪੰਜਾਬ ਪੰਜਾਬ ਨੇ ਨਾ ਮਾਰ ਕੇ ਛੱਡਦਾ। ਜੋ ਇਹਨਾਂ ਨੇ ਹਲਾਤ ਪੰਜਾਬ ਦੇ ਕਰਤੇ। ਲੁੱਟਾਂ, ਆਖੂਆਂ, ਡਕੈਤੀਆਂ, ਚੋਰੀਆਂ, ਸਨਿਆਚੀ ਸਾਰਾ ਕੁਝ ਜੋ ਹੋ ਰਿਹਾ। ਇਹਨਾਂ ਦੀ ਸਰਕਾਰ ਜਦੋਂ ਆਈ ਸੀ ਇਹਨਾਂ ਨੇ ਵੱਡੇ ਵੱਡੇ ਵਾਦੇ ਕੀਤੇ ਸੀ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਾਂਗੇ। ਪੰਜਾਬ ਕੋਈ ਲੁੱਟਖੋਣ ਨਹੀਂ ਹੋਊਗੀ। ਪੰਜਾਬ ਦੇ ਲੋਕ ਅਮਨ ਸ਼ਾਂਤੀ ਨਾਲ ਰਹਿਣਗੇ ਜੋ ਇਹਨਾਂ ਦੇ ਹਾਲਾਤ ਕਰਦੇ ਥਾਣੇ ਦੇ ਬਾਹਰੋਂ ਲੋਕ ਲੁੱਟਾਂ ਖਵਾ ਕਰਦੇ ਦਾਤ ਮਾਰਦੇ ਆ ਕੋਈ ਚੈਨੀ ਲਾ ਕੇ ਲੈ ਗਿਆ ਕੋਈ ਫੋ ਕਰਕੇ ਲੈ ਗਿਆ ਉਹ ਜਨਾਨੀਆਂ ਕਰੋ ਸੋਨਾ ਪਾ ਕੇ ਇੱਕ ਮੁੰਦਰੀ ਛੱਲਾ ਪਾ ਕੇ ਨਹੀਂ ਜਾ ਸਕਦੀਆਂ ਜੋ ਇਹਨਾਂ ਨੇ ਪੰਜਾਬ ਦੇ ਹਾਲਾਤ ਕਰਦੇ ਇਹਨਾਂ ਨੇ ਹਰ ਮਹਿਕਮੇ ਵਿੱਚ ਜੋ ਇਹਨਾਂ ਲੁੱਟ ਖਸੁੱਟ ਚੱਲ ਰਹੀ ਹੈ ਇਹਨਾਂ ਦੇ ਵਰਕਰ ਇਹਨਾਂ ਦੇ ਬੰਦੇ ਜੋ ਤਾਨਾਸ਼ਹੀ ਸਰਕਾਰ ਕਰ ਰਹੀ ਹੈ ਇਹ ਸਾਰੇ ਪੰਜਾਬ ਨੂੰ ਜਾਗਰੂ ਪਤਾ ਜੋ ਇਹਨਾਂ ਦਾ ਹਾਲਾਤ ਕਰਦੇ ਪੰਜਾਬ ਦੇ ਇਸ ਤੋਂ ਬਾਅਦ ਕੀ ਹੋਊਗਾ 3 ਸਾਲਾਂ ਚ ਜੋ ਕੋ ਨਾ ਵਡੇ ਵਡੇ ਵਾਅਦੇ ਕੀਤੇ ਸੀ ਕ੍ਰਪਸ਼ਨ ਖਤਮ ਹੋ ਗਈ ਕ੍ਰਪਸ਼ਨ ਚਾਰ ਗੁਣਾ ਹਜ਼ਾਰਾਂ ਦਾ ਵੱਧ ਕ੍ਰਪਸ਼ਨ ਹੋ ਗਈ ਤੁਸੀਂ ਉਹ ਤੁਹਾਡਾ ਆਮ ਬੰਦਾ ਥਾਣੇ ਚਲ ਜੇ ਕੰਮ ਨਹੀਂ ਹੁੰਦਾ ਅਫਸਰ ਸੇਵ ਨਹੀਂ ਥਾਣੇ ਦੇ ਮੁਲਾਜ਼ਮ ਸੇਵ ਨਹੀਂ ਉਹਨਾਂ ਦੇ ਘਰ ਚੋਰੀਆਂ ਚਗਾਰੀਆਂ ਹੋ ਰਹੀਆਂ ਇਸ ਤੋਂ ਬਾਅਦ ਮਾੜੇ ਹਾਲਾਤ ਕੀ ਹੁੰਦੇ ਦੱਸੋ ਪੁਲਿਸ ਦਾ ਨਾਂ ਸੁਣ ਕੇ ਲੋਕ ਡਰਦੇ ਸੀ ਇਹ ਪੁਲਿਸ ਵਾਲੇ ਘਰ ਚੋਰੀਆਂ ਹੋਣ ਲੱਗ ਗਈ ਹਾਲਾਤ ਤਾਂ ਪੰਜਾਬ ਦੇ ਇਹਨਾਂ ਨੇ ਇਦਾਂ ਦੇ ਕਰਤੇ ਐਸਾ ਤੁਸੀਂ ਮਾੜੇ ਹਾਲਾਤ ਦੱਸੋ ਪੰਜਾਬ ਦੇ ਕੀ ਕਰੋਗੇ ਪਹਿਲੇ ਪੰਜਾਬ ਨੂੰ ਜਿਹੜੇ ਸੋਨੇ ਚਿੱਟੀਆਂ ਜਾਂਦੇ ਹੁਣ ਕੀ ਕਹੋਗੇ ਇਹ ਤਾਂ ਹੁਣ ਲੋਹੇ ਦੀ ਚਿੱਟੀ ਵੀ ਨਹੀਂ ਰਹੀ ਸੋਨੇ ਜਿਹੜੇ ਬੜੀ ਦੂਰੀ ਹੁੰਦਾ ਲੋਹੇ ਜਿਹੜੀ ਜੋ ਪੰਜਾਬ ਦੇ ਹਾਲਾਤ ਹੈ ਨੌਜਵਾਨੀ ਖਤਮ ਹੋ ਰਹੀ ਹੈ ਨੌਜਵਾਨੀ ਬਾਹਰ ਜਾ ਰਹੀ ਹੈ ਨੌਜਵਾਨ ਜਿਹੜਾ ਦੇਖੋ ਹਰ ਘਰ ਦੇ ਕਿ ਦੋ ਦੋ ਨਿਆਣੇ ਆ ਇੱਕ ਦੋ ਨਿਆਣੇ ਅਗਲਾ ਕਹਿੰਦਾ ਇੱਥੇ ਛੱਡੋ ਬਾਹਰ ਭੇਜੋ ਬਾਹਰ ਸਾਡੇ ਬੱਚੇ ਸੇਫਰ ਹੈ ਬਾਹਰ ਜਿਹੜਾ ਲੈਂਡਰਡ ਸਟੇਟਿਟ ਦੀ ਸਹੀ ਹੈ ਨਾ ਇੱਥੇ ਮਾੜੇ ਹਾਲਾਤ ਕਰਤੇ ਬਹੁਤ ਮਾੜੇ ਹਾਲਾਤ ਆ ਅਜਾ ਪਰਮਾਤਮਾ ਅਰਦਾਸ ਕਰਦੇ ਆ ਪਰਮਾਤਮਾ ਕਿਤੇ ਸੱਤ ਬੁੱਧੀ ਦੇ ਭਗਵੰਤ ਮਾਨੋ ਕਿਤੇ ਇਹਨਾਂ ਦੀ ਬੁੱਧੀ ਕੋਈ ਚੰਗੀ ਬੁੱਧੀ ਆਵੇ ਕੋਈ ਪੰਜਾਬ ਦਾ ਸੋਚਣ ਕਿਤੇ ਇਹ ਥੋਨਾ ਕਿ ਇਹਨਾਂ ਇਹਨਾਂ ਦੇ ਐਮਐਲਏ ਤੱਕਾ ਛਕੀ ਤੱਕਾ ਛਾਈ ਕਰ ਰਿਹਾ ਇਹਨਾਂ ਦੇ ਵਰਕਰ ਜੋ ਹੈ ਉਹ ਤਾਂ ਪੂਰੀ ਤਾਨਾ ਖਾਈ ਕਰ ਰਿਹਾ ਲਕੀ ਜੀ ਤੜੀ ਨਿਊਮਨ ਹੋ ਗਈ ਹੈ ਕੰਗਰੇਸ ਦੇ ਵਿੱਚ ਹੁਣ ਵਰਕਰ ਬਣੇ ਰੂયા ਤੇ ਸਹਿਯੋਗ ਦੇ ਕੇ ਹੁਣ ਕੰਗਰੇਸ ਦੇ ਵਿੱਚ ਪਹਿਲੇ ਇਦਾਂ ਹੀ ਹਾਲਾਤ ਦੇਖੇ ਗਏ ਅੱਸੀ ਦਾ ਕਰੀ ਇਹੋ ਜਿਹੇ ਹਾਲਾਤ ਹੀ ਸੁਣਿਆ ਜੀ ਜੇ ਅਸੀਂ ਆਪਣੀ ਧਰਨਾ ਲਾ ਕੇ ਬਾਅਦ ਚੱਕਦੇ ਸੀ ਇਹ ਤਾਂ ਹੁਣ ਉਹਨਾਂ ਦੇ ਪਰਚੇ ਦੇਣ ਲੱਗੇ ਕਦੀ ਵੀ ਇਹ ਤਾਂ ਕਦੀ ਨਹੀਂ ਹੋਇਆ ਸਰਕਾਰਾਂ ਕਈ ਆਈਆਂ ਕਈ ਗਈਆਂ ਜੇਕਰ ਧਰਨਾ ਬਾਅਦ ਤੁਹਾਡਾ ਪ੍ਰਸ਼ੰਸਾ ਕਰਦਾ ਜੀ ਅਗਲਾ ਕਦ ਅਸੀਂ ਯਾਰ ਉਹਨਾਂ ਦੀ ਵੀ ਕਦੇ ਬਾਅਦ ਲੋਕਾਂ ਚੱਕੀ ਜੇ ਇਹ ਤਾਂ ਮਾੜੇ ਹਾਲਾਤ ਕਰਦੇ ਇਹਨਾਂ ਨੇ ਬਹੁਤ ਮਾੜੇ ਹਾਲਾਤ ਅੱਛਾ ਬਾਬਾ ਜੀ ਕਰ ਅਰਦਾਸ ਕਰਦੇ ਇਹਨਾਂ ਨੂੰ ਸਤਬੁੱਧੀ ਦੇ ਇਹਨਾਂ ਨੂੰ ਸਤਬੁੱਧੀ ਇਹਨਾਂ ਦੇ ਐਮਐਲਏ ਸਤਬੁੱਧੀ ਦੇ ਕਿ ਪੰਜਾਬ ਦਾ ਮਾੜਾ ਭਲਾ ਸੋਚੇ ਲੱਗਦਾ ਐਮਐਲਏ ਜਿਹੜੇ ਆਣਗੇ ਆਣਗੇ ਮੁਕਿਏ ਕੋਈ ਗਲਵਤ ਹੋਊਗੀ ਕਿੰਨੇ ਆਣਾ ਜੀ ਤੁਹਾਡੇ ਸਾਹਮਣੇ ਇੰਨੀ ਤਰ੍ਹਾਂ ਲਾਏ ਸਾਡੇ ਪੰਜਾਬ ਦੀ ਜਿਹੜੀ ਪੰਜਾਬ ਪ੍ਰਧਾਨ ਉਹਨਾਂ ਦੇ ਪੂਰੇ ਮੰਦੀ ਦੇ ਦਿਸ਼ਾ ਨਿਰਦੇਸ਼ਨ ਲੱਗੇ ਆ ਇਹ ਚੱਲੂਗਾ ਇਹ ਚੱਲੂਗਾ ਜੀ ਕ੍ਰੇਡਿਟ ਤੱਕ ਚੱਲੂਗਾ